ਏ ਦੇਖੋ ਇਹ ਮੇਰਾ ਪਰਿਵਾਰ ਆ ਜੀ ਮੈਂ ਜਦੋਂ ਪਰਿਵਾਰ ਦੇ ਵਿੱਚ ਹੋਈ ਏ ਤੇ ਕੋਸ਼ਿਸ਼ ਹੁੰਦੀ ਆ ਵੀ ਪਰਿਵਾਰ ਨੂੰ ਪਰਿਵਾਰ ਵਰਗਾ ਮਹਿਸੂਸ ਹੋਵੇ ਸੋ ਅੱਜ ਮੈਂ ਦਰਸ਼ਨ ਕਰਨ ਆਇਆ ਸੀ ਸਾਰਿਆਂ ਦੇ ਮਿਲਿਆ ਔਰ ਮਿਲ ਕੇ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਬੇਨਤੀ ਵੀ ਕੀਤੀ ਕਈਆਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ ਸੋ ਮੈਨੂੰ ਇੰਨਾ ਕਿ ਪਤਾ ਆ ਕਿ ਲੋਕ ਜਿਹੜੇ ਤਿਆਰ ਨੇ ਔਰ ਇਸ ਵਾਰ ਵੱਖਰਾ ਜਿਹੜਾ ਇਨਕਲਾਬ ਜਣਦਾ ਹੈ ਕ੍ਰਿਕਟ ਹਾਂ ਇਹ ਨੌਜਵਾਨ ਵੀਰ ਸਾਡੇ ਕ੍ਰਿਕਟ ਖੇਡਦੇ ਸੀ ਕਿਉਂਕਿ ਮੇਰਾ ਇੱਕ ਸ਼ੌਂਕ ਸਾਡੇ ਇੱਥੇ ਇੱਕ ਜਗ੍ਹਾ ਸੀ ਉੱਥੇ ਕੂੜੇ ਦਾ ਢੇਰ ਲੱਗਾ ਸੀ ਹੁਣ ਮੇਰੀ ਕੋਸ਼ਿਸ਼ ਇਹ ਆ ਵੀ ਉਹਨੂੰ ਉੱਥੇ ਇੰਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦਈਏ ਤਾਂ ਜੋ ਕਿ ਸਾਡੇ ਬੱਚੇ ਸਾਡੇ ਨੌਜਵਾਨ ਜੇ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ ਆਪਣੇ ਮੈਚ ਜਿਹੜੇ ਲਗਾ ਸਕਦੇ ਹੋ ਜੀ ਪੂਰਾ ਇਸ ਦੀ ਗੱਲ ਕੀਤੀ ਜਾਵੇ ਮੁਕਾਬਲਾ ਕਿਦਣਾ ਦੇਖਦੇ ਪਿਆ ਦੇਖੋ ਮੁਕਾਬਲਾ ਜਿਹੜਾ ਲੋਕ ਤੇ ਕਰਦੇ ਨੇ ਸੰਗਤ ਤੇ ਕਰਦੀ ਆ ਕਿਉਂਕਿ ਲੋਕਚੋਣ ਤੇ ਲੀਡਰ ਆਸਦੇ ਆ ਲੋਕਚੋਣ ਤੇ ਲੀਡਰ ਹਾਸਦੇ ਆ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜਾ ਮੁਕਾਬਲਾ ਇਹ ਇੱਕ ਤਰੀਕ ਨੂੰ ਪਤਾ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣੀਆਂ ਤੇ 4 ਤਰੀਕ ਨੂੰ ਨਤੀਜਾ ਆ ਜਾਣਾ ਪਰ ਇਸ ਵਾਰ ਕਿਉਂਕਿ ਲੀਡਰ ਵੇਖ ਲਏ ਐਕਟਰ ਵੀ ਵੇਖ ਲਏ ਹੁਣ ਚਾਹੁੰਦੇ ਨੇ ਆਮ ਕਰਾਂ ਦੇ ਪਰਿਵਾਰ ਦੇ ਜੀ ਆਨ ਮੌਕਾ ਦਿੱਤਾ ਜਾ ਪ੍ਰਧਾਨ ਮੰਤਰੀ ਉਹ ਰੱਖਿਆ ਮੰਤਰੀ ਜਿਹੜੇ ਆ ਓਵਰਆਲ ਜਿਹੜੇ ਆ ਅ ਦੇਖੋ ਜੀ ਇਹਦਾ ਮਤਲਬ ਫਿਰ ਆਮ ਆਦਮੀ ਪਾਰਟੀ ਦਾ ਡਰ ਤੇ ਜ਼ੋਰ ਤੇ ਫਿਰ ਹੈ ਹੀ ਨਾ ਸੋ ਮੈਂ ਅ ਪਾਰਟੀਆਂ ਦੇ ਹਰ ਇੱਕ ਲੀਡਰ ਦਾ ਆਪੋ ਆਪਣਾ ਨੈਤਿਕ ਫਰਜ਼ ਵੀ ਹੈ ਹਰ ਕੋਈ ਬੰਦਾ ਯੂਨ ਲਾਉਂਦਾ ਵੀ ਹੈ ਔਰ ਦੇਖੋ ਇਹ ਤੇ ਉਹਨਾਂ ਦਾ ਹੁਣ ਪਾਰਟੀ ਦਾ ਮਸਲਾ ਆਉਂਦੇ ਆ ਤੇ ਹੁਣ ਜੀ ਆਇਆ ਨਾ ਠੀਕ ਹੈ ਕੀ ਫਰਕ ਲੱਗਦਾ ਜੀ ਬਾਈਚਾਂ ਸਿਟੀ ਦੇ ਵੱਡੇ ਲੀਡਰ ਆਉਂਦੇ ਆ ਹਾਂ ਤੇ ਲੋਕਾਂ ਦੇ ਮਨ ਤੇ ਪ੍ਰਭਾਵ ਦੇਖੋ ਮੈਂ ਤੁਹਾਨੂੰ ਦੱਸਦਾ ਪਹਿਲਾਂ ਗੱਲਾਂ ਹੁੰਦੀਆਂ ਸੀ ਜਿਹੜੀ ਸਿਆਸਤ ਆ ਰਾਜਨੀਤੀ ਆ ਰਾਜਨੀਤੀ ਹੁੰਦੀ ਕੰਮ ਦੀ ਠੀਕ ਆ ਹੁਣ ਚਿਹਰੇ ਤੇ ਵੱਡੇ ਵੱਡੇ ਚਿਹਰੇ ਤੇ ਸੰਨੀ ਦੋਲ ਵੀ ਵੇਖ ਹੀ ਲਿਆ ਉਤੋਂ ਵੱਡਾ ਚਿਹਰਾ ਤੇ ਨਹੀਂ ਕੋਈ ਸਟਾਰ ਸੀ ਸਟਾਰ ਪ੍ਰਚਾਰਕ ਸੀ ਔਰ ਐਕਟਰ ਸੀ ਪਰ ਕੰਮ ਕੀ ਕੀਤਾ ਹੁਣ ਭੇਜਿਆ ਦੇ ਉਦੋਂ ਵੀ ਬੀਜੇਪੀ ਨਹੀਂ ਸੀ ਟਿਕਟ ਤੇ ਇਹਨਾਂ ਨੇ ਦਿੱਤੀ ਪਰ ਜਿਹੜਾ ਧੋਖਾ ਹੋਇਆ ਉਹ ਕਿੰਨਾ ਨਾ ਹੋਇਆ ਸਾਡੇ ਲੋਕਾਂ ਨਾਲ ਸਾਡੇ ਗਰਦਾਸਪੁਰੀਆਂ ਨਾਲ ਸੋ ਇਸ ਵਾਰ ਲੋਕ ਜਿਹੜੇ ਨੇ ਕੰਮ ਨੂੰ ਵੋਟ ਪਾਉਣਗੇ ਉਹ ਲੋਕ ਚਾਹੁੰਦੇ ਨੇ ਵੀ ਯਾਰ ਜਿਹਦੇ ਕੋਲ ਅਪਰੋਚ ਛੇਤੀ ਜਿਹੜਾ ਬੰਦਾ ਸਾਡੇ ਨਾਲ ਗੱਲ ਕਰਦਾ ਜਿਹੜਾ ਬੰਦਾ ਸਾਡੇ ਨਾਲ ਕੰਮ ਕਰਦਾ ਆਪਾਂ ਉਹਨੂੰ ਜਿਹੜਾ ਵਾ ਉਹਨੂੰ ਤਰਜੀਹ ਦੇਈਏ ਕੁਝ ਫੋਟੋਆਂ ਵਾਇਰਲ ਹੋਈਆਂ ਤੁਹਾਡੀਆਂ ਜਿਹਦੇ ਚ ਬੀਤੇ ਦਿਨ ਤੁਸੀਂ ਲੱਗ ਕੁਝ ਸ਼ਾਂਤ ਦੀ ਮੀਟਿੰਗ ਕਰਕੇ ਆਏ ਉੱਥੇ ਔਰਤਾਂ ਬੱਚੇ ਹਮਮ ਅਮਨ ਸ਼ੇਰ ਸੰਚਾਰਿਕ ਹਲਸੀ ਦੇ ਸੇਤ ਤੋਂ ਉਹਨਾਂ ਤਰ੍ਹਾਂ ਦੇ ਮਠਾਸੇ ਹੁੰਦੇ ਆ ਜਾਂ ਫੀਸ ਆਉਂਦੇ ਹਮ ਕਿਸ ਤਰ੍ਹਾਂ ਦਾ ਪਿਆਰ ਕਿਸ ਤਰ੍ਹਾਂ ਦਾ ਮੈਨੂੰ ਖੁਸ਼ੀ ਇਸ ਗੱਲ ਦੀ ਆ ਹਮ ਲੋਕ ਜਿੱਤਣ ਤੋਂ ਬਾਅਦ ਆਪਣੀ ਹਵਾ ਚ ਹੋ ਜਾਂਦੇ ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ ਐਮਐਲਏ ਕੱਟ ਕਹਿੰਦਾ ਐਮਐਲਏ ਨਹੀਂ ਕਹਿੰਦਾ ਮੈਨੂੰ ਅੱਜ ਵੀ ਮੇਰੀਆਂ ਮਾਵਾਂ ਪੈਣਾ ਮੇਰੇ ਬਜ਼ੁਰਗ ਸ਼ਹਿਰੀ ਕਹਿ ਕੇ ਬੁਲਾਉਂਦੇ ਨੇ ਸੋ ਉਹਨਾਂ ਨੂੰ ਆਪਣਾ ਪਾਉਂਦਾ ਜਿਹੜਾ ਨਾਲ ਲੈਂਦਾ ਨਾ ਉਹ ਉਹਦੇ ਵਿੱਚ ਆਪਣਾ ਪੰਚ ਚੜਾ ਕੇ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਮੈਨੂੰ ਇੰਨਾ ਪਿਆਰ ਸਤਿਕਾਰ ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਇਹ ਚੀਜ਼ਾਂ ਵਾਸਤੇ ਇਹ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਮਿਹਨਤ ਕਰਨੀ ਚਾਹੀਦੀ ਹੈ ਔਰ ਲੋਕ ਤੁਹਾਨੂੰ ਆਪ ਹਾਜ਼ਰ ਨਜ਼ਰ ਰੋਕੇ